ਵੀ ਸਾਨੂੰ ਦੱਸੋ ਤੁਸੀਂ ਸਾਡੇ ਅੱਗੇ ਕਿੱਲ ਕਿਉਂ ਗੱਡੇ, ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਏ? ਜੇ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਤਾਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਤੁਸੀਂ ਪੰਜਾਬੀਆਂ ਨੂੰ ਦੇਸ਼ ਤੋਂ ਵੱਖ ਕਰਕੇ ਦੇਖ ਰਹੇ ਹੋ, ਦੇਸ਼ ਤੋਂ ਵੱਖ ਕਰ ਦਿੱਤਾ ਤੇ ਕਿਹੜੇ ਮੂੰਹ ਨਾਲ ਤੁਸੀਂ ਸਾਡੀ ਵੋਟ ਦੇ ਹੱਕਦਾਰ ਹੋ? ਇਸ ਕਰਕੇ ਜ਼ਰੂਰੀ ਹੈ ਮੋਦੀ ਦੀ ਸਰਕਾਰ ਨੂੰ ਇੱਥੋਂ ਛੁੱਟੀ ਕਰਨਾ।
ਜਦੋਂ Punjab ਦੇ ਪਿੰਡਾਂ ਦੇ ਵਿੱਚ ਕੋਈ BJP ਦਾ ਲੀਡਰ ਵੋਟ ਮੰਗਣ ਆਏਗਾ ਤਾਂ ਉਸ ਨੂੰ ਕਿਹੜੇ ਸਵਾਲ ਪੁੱਛਣੇ ਨੇ, ਇਸ ਦੀ ਤਿਆਰੀ ਸੰਯੁਕਤ ਕਿਸਾਨ ਮੋਰਚੇ ਨੇ ਕਰ ਲਈ ਹੈ। ਕਿਸਾਨ ਲੀਡਰਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ।
ਫਿਲਹਾਲ ਸਾਡਾ ਫੈਸਲਾ ਇਹ ਹੈ SKM ਦਾ ਵੀ ਅਸੀਂ ਭਾਜਪਾ ਨੂੰ ਸਵਾਲ ਕਰਾਂਗੇ ਜਦੋਂ ਪਿੰਡਾਂ 'ਚ ਆਉਣਗੇ ਵੀ ਸਾਨੂੰ ਦੱਸੋ ਤੁਸੀਂ ਸਾਡੇ ਅੱਗੇ ਕਿੱਲ ਕਿਉਂ ਗੱਡੇ, ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਏ ਹੋ? ਤੁਸੀਂ ਸਾਡੇ ਅੱਗੇ 7-7 ਲੇਅਰ ਤੇ ਬੈਰੀਕੇਡ, ਸੀਮੈਂਟਡ ਬੈਰੀਕੇਡ ਕਿਉਂ ਖੜੇ ਕੀਤੇ, ਹੁਣ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਤੁਸੀਂ ਸਾਨੂੰ 13 ਮਹੀਨੇ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਕੀਤਾ, ਹੁਣ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਜੇ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਤਾਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਤੁਸੀਂ ਪੰਜਾਬੀਆਂ ਨੂੰ ਦੇਸ਼ ਤੋਂ ਵੱਖ ਕਰਕੇ ਦੇਖ ਰਹੇ ਹੋ, ਦੇਸ਼ ਤੋਂ ਵੱਖ ਕਰ ਦਿੱਤਾ ਤੇ ਕਿਹੜੇ ਮੂੰਹ ਨਾਲ ਤੁਸੀਂ ਸਾਡੀ ਵੋਟ ਦੇ ਹੱਕਦਾਰ ਹੋ? ਅਸੀਂ ਉਹਨਾਂ ਤੇ ਸਵਾਲ ਕਰਾਂਗੇ, ਉਹਨਾਂ ਨੂੰ ਭਾਜਪਾ ਨੂੰ ਹਰਾਉਣ ਦਾ ਕੰਮ ਕਰਾਂਗੇ, ਵੋਟ ਤੇ ਛੋਟ ਦਾ ਕੰਮ ਕਰਾਂਗੇ।
ਤੇ ਜੇ ਭਾਜਪਾ ਦੇ ਅਗੇਂਸਟ ਕਿਸਾਨ ਜਾਣਗੇ ਤਾਂ ਕਿਹੜੀ ਪਾਰਟੀ ਦੇ ਨਾਲ ਜਾਣਗੇ ਕਿਸਾਨ?
ਇਹ ਅਸੀਂ ਕਿਸੇ ਨੂੰ ਨਹੀਂ ਸਲਾਹ ਦਿਆਂਗੇ, ਸਿਰਫ ਇੱਕ ਗੱਲ ਕਹਾਂਗੇ ਵੀ ਵਿਨਿੰਗ ਕੈਂਡੀਡੇਟ ਨੂੰ ਵੋਟ ਦਿਓ। ਇਹ ਵੀ ਨਾ ਹੋਵੇ ਵੀ ਵੋਟ ਤੁਹਾਡੀ ਖਰਾਬ ਹੋ ਜਾਏ, ਡਿਵੀਜ਼ਨ ਹੋ ਕੇ ਵੋਟ ਫਿਰ ਉਹਦਾ ਭਾਜਪਾ ਨੂੰ ਲਾਭ ਮਿਲੇ, ਇਸ ਤਰ੍ਹਾਂ ਨਹੀਂ। ਜਿਹੜਾ ਉਹਨਾਂ ਦੇ ਮੁਕਾਬਲੇ ਤੇ ਤਕੜਾ ਕੈਂਡੀਡੇਟ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਵੋਟ ਦਿਓ ਤਾਂ ਕਿ ਭਾਜਪਾ ਨੂੰ ਆਉਣ ਤੋਂ ਰੋਕਿਆ ਜਾ ਸਕੇ, ਕਿਉਂਕਿ ਭਾਜਪਾ ਦੇਸ਼ ਲਈ ਖਤਰਾ ਹੈ। ਸੰਭਾਵਨਾ ਇਹ ਹੈ ਜੇ ਭਾਜਪਾ ਦੁਬਾਰਾ ਆ ਗਈ ਤਾਂ ਸੰਵਿਧਾਨ ਨਹੀਂ ਬਚਣਾ, ਸੰਵਿਧਾਨ ਨਹੀਂ ਬਚਣਾ, ਲੋਕਾਂ ਦੇ ਹੱਕ ਨਹੀਂ ਬਚਣੇ, ਇੱਥੇ ਡਿਕਟੇਟਰਸ਼ਿਪ ਹੋਏਗੀ, ਇੱਥੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਜਾਏਗਾ, ਨਾ ਬਿਜ਼ਨਸ ਬਚੇਗਾ, ਨਾ ਇੰਡਸਟਰੀ ਬਚੇਗੀ, ਨਾ ਖੇਤੀ ਬਚੇਗੀ, ਕੋਈ ਸੈਕਟਰ ਨਹੀਂ ਬਚੇਗਾ, ਹਰ ਸੈਕਟਰ ਦੇ ਵਿੱਚ ਕਾਰਪੋਰੇਟ ਛਾ ਜਾਣਗੇ। ਤੇ ਇਸ ਕਰਕੇ ਜ਼ਰੂਰੀ ਹੈ ਮੋਦੀ ਦੀ ਸਰਕਾਰ ਨੂੰ ਇੱਥੋਂ ਛੁੱਟੀ ਕਰਨਾ ਦੇਸ਼ ਦੇ ਹਿੱਤ 'ਚ ਹੈ।
ਕਿਸਾਨ 13 ਫਰਵਰੀ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਵੀ ਬੈਠੇ ਹੋਏ ਨੇ। ਸਰਕਾਰ ਨਾਲ ਕਈ ਗੇੜ ਦੀ ਗੱਲਬਾਤ ਹੋਈ ਪਰ ਗੱਲ ਸਿਰੇ ਨਾ ਚੜੀ। ਉਧਰ ਸੰਯੁਕਤ ਕਿਸਾਨ ਮੋਰਚਾ ਵੀ ਲਗਾਤਾਰ ਕੋਈ ਨਾ ਕੋਈ ਕਾਲ ਦੇ ਰਿਹਾ ਹੈ ਅਤੇ ਹੁਣ ਚੋਣ ਪਿੜ ਦੇ ਵਿੱਚ ਵੀ BJP ਨੂੰ ਘੇਰਨ ਦੀ ਤਿਆਰੀ ਹੋ ਗਈ ਹੈ।